ਸ਼ਾਰਟ ਸਰਕਿਟ ਨਾਲ ਘਰ 'ਚ ਲੱਗੀ ਅੱਗ, ਫਾਇਰ ਬ੍ਰਿਗੇਡ ਟੀਮ ਨੇ ਮੌਕੇ 'ਤੇ ਪਹੁੰਚ ਕੇ ਅੱਗ 'ਤੇ ਪਾਇਆ ਕਾਬੂ। ਮਹਿਲ ਨਗਰ ਗਲੀ ਨੰਬਰ ਤਿੰਨ ਬਰਨਾਲਾ ਵਿਖੇ ਇੱਕ ਘਰ 'ਚ ਸ਼ਾਰਟ ਸਰਕਿਟ ਨਾਲ ਅੱਗ ਲੱਗ ਗਈ। ਫਾਇਰ ਬ੍ਰਿਗੇਡ ਟੀਮ ਨੇ ਮੌਕੇ 'ਤੇ ਪਹੁੰਚ ਕੇ ਅੱਗ 'ਤੇ ਕਾਬੂ ਪਾਇਆ, ਜਿਸ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਜਾਣਕਾਰੀ ਦਿੰਦਿਆਂ ਫਾਇਰਮੈਨ ਚਮਕੌਰ ਸਿੰਘ ਨੇ ਦੱਸਿਆ ਕਿ ਫਾਇਰ ਦਫ਼ਤਰ ਵਿਖੇ ਜਗਜੀਤ ਸਿੰਘ ਪੁੱਤਰ ਸੁਖਵੰਤ ਸਿੰਘ ਦਾ ਫੋਨ ਆਇਆ ਕਿ ਮਹਿਲ ਨਗਰ ਵਿਖੇ ਘਰ 'ਚ ਅੱਗ ਲੱਗ ਗਈ ਹੈ। ਅਸੀਂ ਦੋ ਗੱਡੀਆਂ ਲੈ ਕੇ ਪਹੁੰਚ ਗਏ। ਦੇਖਿਆ ਤਾਂ ਕਮਰੇ ਵਿੱਚ ਏਸੀ ਨੂੰ ਸ਼ਾਰਟ ਸਰਕਿਟ ਕਾਰਨ ਅੱਗ ਲੱਗੀ ਹੋਈ ਸੀ। ਸਾਡੀ ਟੀਮ ਰਣਜੀਤ ਸਿੰਘ ਫਾਇਰਮੈਨ ਅਤੇ ਹੋਰ ਅਧਿਕਾਰੀਆਂ ਨੇ ਅੱਗ 'ਤੇ ਕਾਬੂ ਪਾ ਲਿਆ ਹੈ। ਇਸ ਘਟਨਾ ਦੌਰਾਨ ਬੈੱਡ, ਏਸੀ ਜਲ ਕੇ ਸਵਾਹ ਹੋ ਗਏ ਹਨ।
ਹਾਂਜੀ, ਕੀ ਨਾਮ ਹੈ ਬਾਈ ਜੀ?
ਮੇਰਾ ਚਮਕੌਰ ਸਿੰਘ ਫਾਇਰਮੈਨ ਜੀ।
ਭਾਵੇਂ ਕਿੱਥੇ ਅੱਗ ਲੱਗੀ ਹੈ ਅੱਜ?
ਇਹ ਅ, ਬਰਨਾਲੇ ਵਿੱਚ ਆ ਮਹਿਲ ਨਗਰ IT ਚੌਂਕ ਦੇ ਨੇੜੇ ਗਲੀ ਨੰਬਰ ਤਿੰਨ।
ਕਿੰਨਾ ਦਾ ਘਰ ਸੀ?
ਇਹ ਜਗਜੀਤ ਸਿੰਘ ਸਨ of Sukhwant Singh.
ਕਿਸ ਕੇ ਕਿਸ ਕਾਰਨ ਅੱਗ ਲੱਗੀ ਹੈ?
ਅੱਗ ਦਾ ਕੋਈ ਇਹ ਅ, ਇਹਨਾਂ ਦੇ ਦੱਸਣ ਮੁਤਾਬਕ ਤਾਂ ਸ਼ਾਰਟ ਸਰਕਟ ਹੀ ਹੈ। ਏਸੀ ਦੇ ਵਿੱਚ ਕੋਈ ਆਈ ਗੜਬੜ, ਉਹ ਅੱਗ ਲੱਗ ਗਈ ਤੇ ਅੱਗ ਹੁਣ ਕੰਟਰੋਲ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਤਕਰੀਬਨ ਏਸੀ ਦਾ ਤੇ ਇੱਕ ਬੈੱਡ ਦਾ ਕੋਨਾ ਜਿਹਾ ਬੱਚਾ, ਕੋਈ ਖਾਸ ਨਹੀਂ ਹੈਗਾ ਗਾ। ਏਸੀ ਦਾ ਜਿਹੜਾ ਸੀਗਾ ਉਹ ਲਗਭਗ ਨੁਕਸਾਨ ਹੋ ਗਿਆ ਜ਼ਿਆਦਾ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਸੀਂ ਪਹੁੰਚੇ ਮੌਕੇ ਤੇ ਪਹੁੰਚੇ ਮੌਕੇ ਤੇ ਵੇਖਿਆ ਜੀ ਆਉਣ ਸਾਰ ਵੀ ਅੱਗ ਕੰਟਰੋਲ ਸੀਗੀ ਤੇ ਠੀਕ ਹੈ ਜੀ। ਦੋ ਗੱਡੀਆਂ ਅਸੀਂ ਲੈ ਲੈ ਕੇ ਆਏ, ਇੱਕ ਛੋਟਾ ਫਾਇਰ ਟੈਂਡਰ, ਇੱਕ ਵੱਡਾ।
ਤੇ ਕਿੰਨੇ ਟਾਈਮ ਦੇ ਸਮੇਂ ਦੇ ਵਿੱਚ ਪਹੁੰਚ ਗਏ ਸੀ ਤੁਸੀਂ?
ਸਾਡੇ ਕੋਲੇ ਤਕਰੀਬਨ ਕੋਈ ਚਾਰ ਵੱਜ ਕੇ ਪੰਜ ਕੁ ਮਿੰਟ ਤੇ ਕਾਲ ਆਈ ਆ ਤੇ ਪੰਜ ਚਾਰ ਮਿੰਟ ਦੇ ਵਿੱਚ ਅਸੀਂ ਉਰੇ ਆ ਗਏ।
ਤੇ ਅੱਗ ਤੇ ਕਾਬੂ ਪਾ ਲਿਆ?
ਹਾਂਜੀ ਹਾਂਜੀ ਅੱਗ ਕੰਟਰੋਲ ਆ ਜੀ।